ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਆਨੰਦੁ ਸਾਹਿਬ ਦੀ ਵਿਆਖਿਆ ਚੱਲ ਰਹੀ ਹੈ ਜੀ। ਕੱਲ੍ਹ ਆਪਾਂ 12ਵੀਂ ਪੌੜੀ ਦੀ ਵਿਚਾਰ ਕੀਤੀ ਸੀ। ਆਓ ਜਿੰਨੇ ਸਤਿਗੁਰ ਨੇ ਸੁਮੱਤ ਬਖਸ਼ਿਸ਼ ਕੀਤੀ ਹੈ, 13ਵੀਂ ਪੌੜੀ ਦੀ ਵਿਚਾਰ ਆਪਾਂ ਰਲ ਮਿਲ ਕੇ ਕਰਦੇ ਹਾਂ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਇ, ਇਕ ਵੇਖ ਪਰਸਣ ਆਇਆ। ਲਬ ਲੋਭ ਅਹੰਕਾਰ ਚੁਕਾ, ਸਤਿਗੁਰੂ ਭਲਾ ਪਾਇਆ। ਕਹੈ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਇਹ ਹੈ ਜੀ 13ਵੀਂ ਪੌੜੀ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਹੇ ਪ੍ਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ, ਸੁਰ ਨਰ ਮੁਨਿ ਜਨ, ਦੇਵਤੇ ਲੋਕ, ਵੱਡੇ ਵੱਡੇ ਮੁਨੀ ਲੋਕ, ਗੁਰੂ ਜੀ ਕਹਿੰਦੇ ਮਾਲਕ ਜੀ ਅੰਮ੍ਰਿਤ ਨੂੰ ਖੋਜਦੇ ਫਿਰਦੇ ਐ। ਅੰਮ੍ਰਿਤਮਈ ਨਾਮ ਹੈ ਨਾ ਜੋ ਪਰਮੇਸ਼ਰ ਦਾ, ਅੰਮ੍ਰਿਤਮਈ ਜਲ, ਇਸ ਨੂੰ ਲੋਚਦੇ ਫਿਰਦੇ ਐ, ਜਿੱਥੇ ਫਿਰ ਮੌਤ ਨਹੀਂ ਹੁੰਦੀ ਪਿਆਰਿਓ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਰੱਬ ਦੇ ਪਿਆਰੇ ਆ ਨਾ ਜਿਹੜੇ, ਕਹਿੰਦੇ ਦੁਨੀਆ ਦੇ ਵਿੱਚ ਆਉਂਦੇ ਆ ਪਰ ਉਪਕਾਰ ਕਰਨ ਵਾਸਤੇ, ਪਰ ਉਹ ਚੇਤੇ ਰੱਖੋ ਗੁਰੂ ਜੀ ਕਹਿੰਦੇ ਜਨਮ ਮਰਨ ਦੇ ਵਿੱਚ ਨਹੀਂ ਆਏ। ਉਵੇਂ ਆ ਜਿਵੇਂ ਸੰਸਾਰ ਵਿੱਚ ਆਪਾਂ ਆਏ ਹਾਂ, ਜਨਮ ਉਵੇਂ ਹੁੰਦਾ ਰੱਬ ਦੇ ਪਿਆਰਿਆਂ ਦਾ ਵੀ, ਪਰ ਉਹ ਸੰਸਾਰ ਦੇ ਵਿੱਚ ਭਲਾ ਕਰਨ ਵਾਸਤੇ ਆਉਂਦੇ ਆ, ਸੰਸਾਰ ਨੂੰ ਕੋਈ ਚੰਗੀ ਸੂਝ ਦੇਣ ਵਾਸਤੇ ਆਉਂਦੇ ਆ।
ਗੁਰੂ ਜੀ ਕਹਿੰਦੇ ਇਹ ਅੰਮ੍ਰਿਤਮਈ ਨਾਮ, ਅੰਮ੍ਰਿਤਮਈ ਜਲ ਦੀ ਖੋਜ ਕਰਦੇ ਫਿਰਦੇ ਦੇਵੀ ਦੇਵਤੇ, ਮੁਨੀ ਲੋਕ ਜਿਹੜੇ ਮੌਨ ਧਾਰਨ ਕਰਕੇ ਬੈਠੇ ਜੀ, ਕਹਿੰਦੇ ਵੀ ਅਸੀਂ ਬੋਲਦੇ ਨਹੀਂ ਗੇ, ਉਹ ਵੀ ਇਸ ਆਨੰਦ ਨੂੰ ਲੋਚਦੇ ਫਿਰਦੇ ਐ ਵੀ ਕਿਸੇ ਹਿਸਾਬ ਨਾਲ ਸਾਨੂੰ ਆਤਮਿਕ ਆਨੰਦ, ਆਤਮਿਕ ਜੀਵਨ ਇਹ ਮਿਲ ਜਾਵੇ। ਪਰ ਗੁਰੂ ਜੀ ਕਹਿੰਦੇ ਨਹੀਂ ਮਿਲਦਾ। ਇਹ ਮਿਲਦਾ ਕਿੱਥੋਂ ਜੀ? ਸੋ ਅੰਮ੍ਰਿਤ ਗੁਰ ਤੇ ਪਾਇਆ। ਇਹ ਭਾਈ ਸਤਿਗੁਰੂ ਤੋਂ ਮਿਲਦਾ ਗਾ। ਜਦੋਂ ਸਤਿਗੁਰੂ ਦੇ ਬਚਨ ਨੂੰ ਕਮਾਵਾਂਗੇ, ਸਤਿਗੁਰੂ ਦੇ ਬਚਨ ਦੇ ਉੱਤੇ ਚੱਲ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਵਾਂਗੇ, ਗੁਣਾਂ ਵਾਲਾ ਬਣਾਵਾਂਗੇ। ਗੁਣਾਂ ਵਾਲਾ ਜੀਵਨ ਜਦੋਂ ਬਣ ਗਿਆ ਪਿਆਰਿਓ, ਫਿਰ ਫੁੱਲ ਨੂੰ ਕਿਤੋਂ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਮੈਂ ਭਾਈ ਫੁੱਲ ਆਂਗਾ। ਫਿਰ ਭੌਰੇ ਆਪ ਹੀ ਆ ਕੇ ਉਹਦੇ ਤੋਂ ਮਹਿਕ ਲੈਣ ਲੱਗ ਜਾਂਦੇ ਆ ਜੀ, ਜਿਨ੍ਹਾਂ ਦਾ ਜੀਵਨ ਬਣ ਜਾਂਦਾ ਪਿਆਰਿਓ। ਗੁਰੂ ਕਹਿੰਦੇ ਤੂੰ ਗੁਲਾਬ ਦਾ ਫੁੱਲ ਬਣ ਜਾ ਭਾਈ, ਮਹਿਕ ਦੇਣ ਵਾਲਾ ਬਣ ਜਾ ਕਿਸੇ ਨੂੰ। ਗੁਰੂ ਜੀ ਕਹਿੰਦੇ ਫਿਰ ਜਦੋਂ ਮਹਿਕ ਤੇਰੇ ਵਿੱਚ ਪੈਦਾ ਹੋ ਗਈ ਨਾ, ਫਿਰ ਤੈਨੂੰ ਕਿਤੋਂ ਹੋਕਾ ਦੇਣ ਦੀ ਲੋੜ ਨਹੀਂ ਪੈਣੀ। ਫਿਰ ਬਾਬਾ ਕਬੀਰ ਜੀ ਨੇ ਬਾਣੀ ਵਿੱਚ ਕਹਿ ਦਿੱਤਾ, ਕਹਿੰਦੇ ਵੀ ਉਹ ਪਰਮਾਤਮਾ ਨਾ ਜੋ ਅੱਲਾ ਗਾ, ਉਹ ਕੋਈ ਬੋਲਾ ਨਹੀਂ ਗਾ। ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ। ਫਿਰ ਤੈਨੂੰ ਕੋਈ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਲੋੜ ਨਹੀਂ ਵੀ ਮੈਂ ਭਾਈ ਸੰਤ ਆਂ ਗਾ, ਨਾ ਕੋਈ ਪੋਸਟਰ ਲਾਉਣ ਦੀ ਲੋੜ ਨਹੀਂ ਪੈਣੀ, ਕੋਈ ਮੂਹਰੇ ਇਹ ਨਹੀਂ ਲਿਖਾਉਣਾ ਪੈਣਾ 108 ਬ੍ਰਹਮ ਗਿਆਨੀ ਫਲਾਨੇ ਬਾਬਾ ਜੀ, ਨਾ। ਫਿਰ ਤਾਂ ਮਹਿਕ ਆਊਗੀ ਜੀਵਨ ਦੇ ਵਿੱਚੋਂ। ਜਿਹੜੇ ਰੱਬ ਦੇ ਪਿਆਰੇ ਆਪਣੇ ਆਪ ਨੂੰ ਵੈਸੇ ਹੁੰਦੇ ਨੇੜੇ ਆ ਰੱਬ ਦੇ, ਪਰ ਲੁਕੋ ਕੇ ਰੱਖਦੇ ਆ ਪਿਆਰਿਓ। ਕਿਉਂ? ਕੀਮਤੀ ਚੀਜ਼ ਆਪਾਂ ਲੁਕੋ ਕੇ ਰੱਖਦੇ ਆ ਨਾ ਜੀ, ਕੀਮਤੀ ਚੀਜ਼ ਨੂੰ ਲੁਕੋ ਕੇ ਰੱਖਣਾ ਪੈਂਦਾ ਗਾ, ਕਿਉਂਕਿ ਜਿਹਦਾ ਉਹਦਾ ਮੁੱਲ ਹੀ ਨਹੀਂ ਜਾਣਦਾ ਉਹਨੂੰ ਕੀ ਪਤਾ ਭਾਈ। ਗੁਰੂ ਜੀ ਕਹਿੰਦੇ ਗਦਹੋ ਚੰਦਨ ਖੌਲੀਐ ਭੀ ਪਾਹੂ ਸਿਉ। ਗੁਰੂ ਜੀ ਕਹਿੰਦੇ ਉਹ ਤਾਂ ਖੇਹ ਦੇ ਨਾਲ ਹੀ ਪ੍ਰੀਤ ਹੈ ਭਾਈ। ਗਧੇ ਦੇ ਉੱਤੇ ਚੰਦਨ ਲੱਦਤਾ, ਕਹਿੰਦੇ ਉਹਦੇ ਭਾਲੇ ਤਾਂ ਭਾਰ ਹੀ ਹੈ, ਇੱਕ ਹੋਰ ਕੀ ਹੈ। ਗਦਹੋ ਚੰਦਨ ਖੌਲੀਐ ਭੀ ਪਾਹੂ ਸਿਉ ਪਾਨ। ਕਹਿੰਦੇ ਵੀ ਹੋਰ ਬਹੁਤ ਉਦਾਹਰਣਾਂ ਦਿੱਤੀਆਂ ਜੀ ਗੁਰੂ ਸਾਹਿਬ ਦੀ ਬਾਣੀ ਵਿੱਚ। ਸੋ ਗੁਰੂ ਜੀ ਕਹਿੰਦੇ ਜਿਹੜੇ ਭਾਈ ਇਸ ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਵਿੱਚ ਲਾ ਲੈਂਦੇ ਐ, ਬਹੁਤ ਸੋਹਣਾ ਜੀਵਨ ਬਣ ਜਾਂਦਾ ਖੁਦ। ਜਿਹੜੇ ਅੰਮ੍ਰਿਤ ਨੂੰ ਖੋਜਦੇ ਫਿਰਦੇ ਦੇਵੀ ਦੇਵਤੇ ਵੀ ਉਹ ਅੰਮ੍ਰਿਤ ਫਿਰ ਗੁਰੂ ਤੋਂ ਮਿਲਦਾ ਹੈ ਜੀ। ਸੋਹਣਾ ਜੀਵਨ ਬਣ ਜਾਂਦਾ ਗੁਰਸਿੱਖ ਦਾ, ਬਹੁਤ ਸੰਸਾਰ ਦੇ ਵਿੱਚ ਫਿਰ ਸੇਧ ਦਿੰਦਾ ਰੱਬ ਦਾ ਪਿਆਰਾ। ਐਸੇ ਬਹੁਤ ਰੱਬ ਦੇ ਪਿਆਰੇ ਹੋਏ ਆ। ਭਗਤ ਪੂਰਨ ਜੀ ਪਿੰਗਲਵਾੜੇ ਵਾਲੇ ਮਹਾਂਪੁਰਸ਼ਾਂ ਦਾ ਜੀਵਨ ਵੇਖੋ, ਬੜੀਆਂ ਉਹਨਾਂ ਨੇ ਆਪਦੇ ਜੀਵਨ ਵਿੱਚ ਮੁਸੀਬਤਾਂ ਝੱਲੀਆਂ ਪਿਆਰਿਓ, ਪਰ ਅੱਜ ਤੱਕ ਕਿੱਦਾਂ ਦੇ ਗਏ ਐ, ਮਹਿਕ ਵੰਡੀ ਜਾਂਦੇ ਅੱਜ ਵੀ। ਕਿਉਂ? ਫੁੱਲ ਬਣ ਗਏ ਸੀ ਨਾ, ਜੀਵਨ ਫੁੱਲ ਬਣ ਗਿਆ ਜਿਨ੍ਹਾਂ ਦਾ, ਮਹਿਕ ਵੰਡਣ ਵਾਲਾ। ਉਹਨਾਂ ਦੇ ਜੀਵਨ ਦੀਆਂ ਕੀਤੇ ਹੋਏ ਕਰਮ ਵੀ ਦੁਨੀਆ ਦੇ ਵਾਸਤੇ ਸੇਧ ਬਣ ਜਾਂਦੇ ਪਿਆਰਿਓ, ਜਿਹੜੇ ਪਰਉਪਕਾਰੀ ਹੈ। ਕਿਉਂਕਿ ਉਹ ਜਨਮ ਮਰਨ ਦੇ ਵਿੱਚ ਤਾਂ ਹੈ ਹੀ ਨਹੀਂ, ਉਹ ਤਾਂ ਪਰਉਪਕਾਰ ਕਰਨ ਵਾਸਤੇ ਦੁਨੀਆ ਦੇ ਵਿੱਚ ਆਏ ਹੈ, ਭਲੇ ਦੇ ਕੰਮ ਕਰਨ ਵਾਸਤੇ ਦੁਨੀਆ ਵਿੱਚ ਆਏ ਹੈ। ਸੋ ਗੁਰੂ ਜੀ ਕਹਿੰਦੇ ਭਾਈ ਇਹ ਅੰਮ੍ਰਿਤ ਗੁਰੂ ਤੋਂ ਮਿਲਦਾ ਹੈ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ। ਇਹ ਫਿਰ ਅੰਮ੍ਰਿਤ ਮਈ ਪ੍ਰਮਾਤਮਾ ਦਾ ਨਾਮ ਜਲ ਗੁਰੂ ਨੇ ਕਿਰਪਾ ਕੀਤੀ ਮੇਰੇ ਉੱਤੇ, ਕਿਉਂਕਿ ਆਪਣੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਇਹ ਆਨੰਦ ਨਹੀਂ ਪ੍ਰਾਪਤ ਹੁੰਦਾ ਪਿਆ, ਇਹ ਅਵਸਥਾ ਅੰਦਰ ਦੀ ਨਹੀਂ ਪ੍ਰਾਪਤ ਹੁੰਦੀ। ਇਹ ਤਾਂ ਕਿਤੇ ਗੁਰੂ ਕਿਰਪਾ ਕਰ ਦੇਵੇ ਮਹਾਰਾਜ ਸੱਚੇ ਪਾਤਸ਼ਾਹ। ਕਿਉਂ? ਗੁਰੂ ਜੀ ਕਹਿੰਦੇ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਹੁਣ ਸੱਚਾ ਪਰਮਾਤਮਾ ਦਾ ਨਾਮ ਮਨ ਵਿੱਚ ਵਸ ਗਿਆ, ਕਿਉਂਕਿ ਛੇਤੀ ਕਿਤੇ ਤਾਂ ਮਨ ਵਿੱਚ ਵਸਦਾ ਹੀ ਨਹੀਂ ਭਾਈ ਪਰਮਾਤਮਾ ਦਾ ਨਾਮ। ਪਰਿਵਾਰ ਮਨ 'ਚ ਵਸਿਆ, ਬੱਚੇ ਮਨ ਵਿੱਚ ਵਸੇ ਵੇ ਹੈ, ਸੱਚਮੁੱਚ ਉਹਨਾਂ ਵਾਸਤੇ ਬੰਦਾ ਬਹੁਤ ਉੱਦਮ ਕਰਦਾ ਹੈ ਜੀ। ਤੇ ਜਦ ਕਹਿ ਦਈਏ ਭਾਈ ਅੰਮ੍ਰਿਤ ਵੇਲੇ ਜਾ ਕੇ ਬਾਣੀ ਪੜ੍ਹ ਲਿਆ ਕਰ, ਨਾ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ ਗਾ ਜੀ, ਨਾ ਮੇਰੇ ਕੋਲ ਟਾਈਮ ਹੀ ਨਹੀਂ, ਗੁਰਦੁਆਰੇ ਆਉਣ ਦਾ ਕਿੱਥੇ ਮੇਰੇ ਕੋਲ ਟਾਈਮ ਹੈ ਜੀ। ਬੱਚਿਆਂ ਵਾਸਤੇ ਟਾਈਮ ਕੱਢਦਾ ਹੈ, ਨੌਕਰੀ ਵਾਸਤੇ ਟਾਈਮ ਕੱਢਦਾ ਹੈ, ਹਰੇਕ ਪਾਸੇ ਟਾਈਮ ਕੱਢਦਾ, ਕਿਉਂਕਿ ਉੱਧਰ ਉਹਨੂੰ ਜਾਣਕਾਰੀ ਉਹਦੇ ਬਾਰੇ ਵੀ, ਉਹਨੂੰ ਕੀਮਤ ਦਾ ਪਤਾ ਹੈ, ਉਸ ਦੀ ਕੀਮਤ ਜਾਣਦਾ ਹੈ। ਪਰ ਪਰਮਾਤਮਾ ਦਾ ਨਾਮ ਗੁਰੂ ਜੀ ਕਹਿੰਦੇ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਹੜੇ ਸੇ ਨਾਨਕ ਹਰ ਰੰਗ ਮਾਣਦੋ। ਕੋਈ ਵਿਰਲੇ ਵਿਰਲੇ ਹੁੰਦੇ ਐ। ਗੁਰੂ ਜੀ ਕਹਿੰਦੇ ਜਿਹੜਾ ਇਹ ਸਾਈਂ ਦਾ ਨਾਮ ਅਮੋਲ ਆ ਨਾ, ਉਹਦੀ ਕੀਮਤ ਜਾਣਦੇ ਐ। ਉਹ ਫਿਰ ਤੜਕੇ ਉੱਠ ਕੇ 2 ਵਜੇ 3 ਵਜੇ ਨਾਮ ਦੇ ਨਾਲ ਪ੍ਰੀਤ ਕਰਦੇ ਪਰਮਾਤਮਾ ਦੀ। ਉਹਨਾਂ ਦੀ ਤਾਂ ਅੱਠੇ ਪਹਿਰ ਹੀ ਸਮਾਧੀ ਹੁੰਦੀ ਹੈ, ਸਦਾ ਹੀ ਭੈ ਵਿੱਚ ਰਹਿੰਦੀ ਸੁਰਤ ਪਰਮਾਤਮਾ ਦੇ, ਰੱਬ ਦੇ ਪਿਆਰਿਆਂ ਦੀ। ਸਦਾ ਹੀ ਸਦਾ ਹੀ ਉਹਦੇ ਭੈ ਵਿੱਚ ਵਿਚਰਦੇ ਰਹਿੰਦੇ ਰੱਬ ਦੇ ਪਿਆਰੇ ਜੀ। ਭੈੜਾ ਕੰਮ ਕਰਨਾ ਤਾਂ ਦੂਰ ਦੀ ਗੱਲ, ਅੰਦਰ ਫੁਰਨੇ ਵੀ ਨਹੀਂ ਹੁੰਦੇ ਰੱਬ ਦੇ ਪਿਆਰਿਆਂ ਦੇ। ਮਾੜਾ ਕੰਮ ਦੂਰ, ਬਹੁਤ ਦੂਰ ਹੁੰਦੇ ਮਾੜੇ ਕੰਮ ਤੋਂ ਰੱਬ ਦੇ ਪਿਆਰਿਆਂ ਦੀ ਸੁਰਤ। ਕਿਉਂ? ਸੁਰਤ ਬਹੁਤ ਉੱਚੀ ਚਲੀ ਜਾਂਦੀ ਹੈ ਜੀ, ਸੁਰਤ ਬਹੁਤ ਉੱਚੀ ਉੱਪਰ ਚਲੀ ਜਾਂਦੀ ਹੈ। ਸੰਸਾਰ ਦੇ ਵਿਕਾਰਾਂ ਤੋਂ, ਭੈੜੇ ਕੰਮਾਂ ਤੋਂ ਸੁਰਤ ਬਹੁਤ ਉੱਚੀ ਚਲੀ ਜਾਂਦੀ ਹੈ। ਕਾਰਨ ਇਹੀ ਹੈ ਜੀ, ਤਾਂਹੀਓ ਰੱਬ ਦੇ ਪਿਆਰੇ ਮਾੜੇ ਕੰਮ ਤੋਂ ਦੂਰ ਰਹਿੰਦੇ ਆ ਜੀ।
ਗੁਰੂ ਜੀ ਕਹਿੰਦੇ ਹੁਣ ਮਾਲਕ ਜੀ ਸੱਚਾ ਨਾਮ ਮਨ ਵਿੱਚ ਵਸ ਗਿਆ। ਜੀ ਜੰਤ ਸਭ ਤੁਧ ਉਪਾਏ, ਇੱਕ ਵੇਖ ਪਰਸਣਾ ਆਇਆ। ਮੈਂ ਬਹੁਤ ਨੇੜੋਂ ਵੇਖਿਆ, ਗੁਰੂ ਜੀ ਕਹਿੰਦੇ ਮਾਲਕ ਜੀ, ਜੀ ਜੰਤ ਸਭ ਤੇਰੇ ਪੈਦਾ ਕੀਤੇ ਆ, ਤੂੰ ਹੀ ਪੈਦਾ ਕੀਤੇ ਆ ਮਾਲਕ ਜੀ, ਤੈਥੋਂ ਹੀ ਬਣੇ ਹੋਏ ਆ। ਲੱਬ ਲੋਭ ਅਹੰਕਾਰ ਚੂਕਾ। ਕਹਿੰਦੇ ਵੀ ਜਿਹੜੀ ਲਾਲਚੀ ਬਿਰਤੀ ਸੀ ਨਾ, ਹੁਣ ਲੋਭ ਵਾਲੀ ਬਿਰਤੀ ਸੀ ਤੇ ਹੰਕਾਰ ਵਾਲੀ ਬਿਰਤੀ ਸੀ, ਉਹ ਚੁੱਕ ਚੁੱਕੀ ਹੈ। ਸਤਿਗੁਰੂ ਭਲਾ ਭਾਇਆ, ਤੇ ਗੁਰੂ ਨੂੰ ਹੁਣ ਕਹਿੰਦੇ ਚੰਗਾ ਲੱਗਣ ਲੱਗ ਗਿਆ। ਇਹ ਬਿਰਤੀ ਪਿਆਰਿਓ ਤਾਂ ਖਤਮ ਹੋਣੀ ਜਦੋਂ ਸਤਿਗੁਰੂ ਨੂੰ ਭਾ ਗਏ ਭਾਈ, ਚੰਗੇ ਲੱਗਣ ਲੱਗ ਗਏ ਸਤਿਗੁਰੂ ਨੂੰ। ਤੇ ਨਹੀਂ ਤਾਂ ਪਿਆਰਿਓ ਆਪਦੀ ਸੁਰਤ ਦੇ ਵਿੱਚ ਹੀ ਬੰਦਾ ਪਤਾ ਨਹੀਂ ਕਿਹੜੇ ਕਿਹੜੇ ਹੰਕਾਰ ਵਿੱਚ ਸਾਡੀ ਸੁਰਤ ਤੁਰੀ ਫਿਰਦੀ ਹੈ ਜੀ। ਕਿਸੇ ਲੋਭ ਦੇ ਵਿੱਚ, ਕਿਸੇ ਲਾਲਚ ਦੇ ਵਿੱਚ ਮਨੁੱਖ ਹਰ ਵਕਤ ਹੰਕਾਰ ਵਾਲੀ ਬਿਰਤੀ ਦੇ ਵਿੱਚ ਬੈਠਾ ਹੁੰਦਾ ਜੀ। ਕਿਸੇ ਨਾ ਕਿਸੇ ਬਿਰਤੀ ਦੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਆਈ ਬੈਠੀ ਹੁੰਦੀ ਅੰਦਰ ਜੀ। ਤੇ ਮਿਲਦਾ ਗਿਆਨ ਕਿੱਥੋਂ ਆ ਜੀ? ਗੁਰੂ ਕੋਲੋਂ। ਜਦੋਂ ਗੁਰੂ ਨੇ ਵੇਖਿਆ ਵੀ ਇੱਥੇ ਜੇ ਸੁਰਤ ਵਿੱਚ ਹਜੇ ਹੰਕਾਰ ਹੈ, ਵੇਖਿਆ ਫਿਰ ਜਦੋਂ ਭਾਈ ਮੰਝ ਨੂੰ ਆਖਰੀ ਪੇਪਰ ਪਾਇਆ ਸੀ ਨਾ ਪਿਆਰਿਓ, ਕਿਉਂਕਿ ਸਾਖੀ ਤਾਂ ਲੰਮੀ ਹੈ, ਆਖਰੀ ਪੇਪਰ ਪਾਇਆ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪਿਆਰਾ ਸਿੱਖ ਸੀ ਭਾਈ ਮੰਝ। ਆਖਰੀ ਪੇਪਰ ਇਹ ਸੀਗਾ ਵੀ ਖੂਹ ਵਿੱਚ ਡਿੱਗ ਪਿਆ, ਬਿਨਾਂ ਮੌਣ ਤੋਂ ਖੂਹ ਸੀ, ਥੋੜ੍ਹਾ ਥੋੜ੍ਹਾ ਉਹ 'ਚ ਪਾਣੀ ਸੀਗਾ, ਵੀ ਇਸ ਤਰ੍ਹਾਂ ਲੱਕ ਲੱਕ ਪਾਣੀ ਆਉਂਦਾ ਸੀਗਾ। ਸੁੱਕੀਆਂ ਲੱਕੜਾਂ ਲੈ ਕੇ ਆਉਣੀਆਂ ਪੁਰਖਾ, ਦਰਖਤ ਵੱਢ ਕੇ ਨਹੀਂ ਲੈ ਕੇ ਆਉਣੇ, ਇਹ ਹੁਕਮ ਕੀਤਾ ਸੀ ਗੁਰੂ ਸਾਹਿਬ ਜੀ ਨੇ। ਲੰਗਰ ਵਾਸਤੇ ਲੱਕੜਾਂ ਲੈ ਕੇ ਆਉਣੀਆਂ ਸੁੱਕੀਆਂ, ਇਹ ਹੁਕਮ ਸੀ, ਕਿਉਂਕਿ ਗੁਰੂ ਦੇ ਹੁਕਮ ਵਿੱਚ ਹਉਮੈ ਗੱਲ ਨਹੀਂ ਹੁੰਦੀ ਪਿਆਰਿਓ। ਗੁਰੂ ਦਾ ਸ਼ਬਦ ਵਿੱਚੋਂ ਗੱਲ ਆ ਗਈ ਕਿ ਕਿਵੇਂ ਹੰਕਾਰ ਬੰਦੇ ਦਾ, ਕਿਵੇਂ ਹਉਮੈ ਬੰਦੇ ਦੀ ਗੁਰੂ ਦੂਰ ਕਰਦਾ ਗਾ। ਕਹਿੰਦੇ ਵੀ ਸੁੱਕੀਆਂ ਲੱਕੜਾਂ ਲੈ ਕੇ ਆਉਣੀਆਂ ਪੁਰਖਾ, ਤੇ ਉਹ ਕੁਛ ਲੱਕੜਾਂ ਜਿਹੜੀਆਂ ਵੇਚ ਕੇ ਤੂੰ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਨਾ ਤੇ ਕੁਛ ਲੱਕੜਾਂ ਤੂੰ ਗੁਰੂ ਦੇ ਲੰਗਰ ਦੇ ਵਿੱਚ ਪਾਉਣਾ ਗਾ, ਜਿੱਥੇ ਭੋਜਨ ਪਾਣੀ ਬਣਦਾ ਗਾ। ਫਿਰ ਇਹ ਪੇਪਰ ਸੀ ਪਿਆਰਿਓ, ਪੇਪਰ ਪੈ ਗਿਆ, ਹਨੇਰੀ ਆਈ ਕਾਲੀ ਬੋਲੀ ਤੇ ਪਤਾ ਨਹੀਂ ਲੱਗਿਆ ਖੂਹ ਦੇ ਵਿੱਚ ਡਿੱਗ ਪਿਆ ਪਿਆਰਿਓ। ਲੱਕੜਾਂ ਨਹੀਂ ਥੱਲੇ ਡਿੱਗਣ ਦਿੱਤੀਆਂ, ਸਰੀਰ ਜ਼ਰੂਰ ਡਿੱਗ ਪਿਆ। ਇੰਨੀ ਪ੍ਰੀਤ ਗੁਰੂ ਨਾਲ ਜੀ, ਲੱਕੜਾਂ ਉੱਪਰ ਨੂੰ ਗਾਸੀ ਬੈਠਾ ਏ। ਕਹਿੰਦੇ ਕਿਸੇ ਗੁਰਸਿੱਖ ਨੇ ਦੱਸਿਆ ਜਾ ਕੇ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤਾਂ ਵਿੱਚ ਬੈਠੇ ਪ੍ਰਵਚਨ ਕਰ ਰਹੇ ਸੀ। ਕਹਿੰਦੇ ਪਾਤਸ਼ਾਹ ਤੁਹਾਡਾ ਜਿਹੜਾ ਲਾਂਗਰੀ ਹੈ ਸਿੱਖ ਆ ਨਾ ਭਾਈ ਮੰਝ, ਲੱਕੜਾਂ ਲੈ ਕੇ ਆਉਂਦਾ ਲੰਗਰ ਵਾਸਤੇ, ਉਹ ਖੂਹ ਵਿੱਚ ਡਿੱਗ ਪਿਆ ਪਾਤਸ਼ਾਹ। ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਸਿੰਘਾਸਣ ਤੋਂ ਉੱਠੇ, ਪੈਰਾਂ ਦੇ ਵਿੱਚ ਜੋੜੇ ਵੀ ਨਹੀਂ ਪਾਏ, ਇੱਕਦਮ ਭੱਜ ਪਏ ਸਤਿਗੁਰੂ। ਕਹਿੰਦੇ ਗੁਰਸਿੱਖੋ ਰੱਸਾ ਚੱਕ ਲਿਓ ਭੱਜ ਕੇ, ਮੇਰਾ ਗੁਰਸਿੱਖ ਡਿੱਗ ਪਿਆ ਭਾਈ ਖੂਹ ਦੇ ਵਿੱਚ।
ਕਹਿੰਦੇ ਐ ਜਦੋਂ ਖੂਹ ਦੇ ਨੇੜੇ ਸੀਗੇ ਨਾ, ਥੋੜ੍ਹੇ ਜਿਹੇ ਕਦਮ ਦੂਰ ਰਹਿ ਗਏ, ਖੜ੍ਹ ਗਏ ਗੁਰੂ ਸਾਹਿਬ ਜੀ ਫੇਰ। ਕਿਉਂ? ਭਾਂਡਾ ਪੂਰਾ ਕਰਨਾ ਨਾ, ਐ ਟਣਕਾ ਕੇ ਵੇਖਣਾ ਗਾ। ਫੇਰ ਖੜ੍ਹ ਗਏ ਖੂਹ ਦੇ ਕੋਲੇ ਜਾ ਕੇ, ਕਹਿੰਦੇ ਭਾਈ ਮੰਝ ਨੂੰ ਐਂ ਆਖੋ ਵੀ ਲੱਕੜਾਂ ਲੁੱਕੜਾਂ ਸਿੱਟ ਪਰਾਂ, ਲੱਕੜਾਂ ਤਾਂ ਫੇਰ ਲੈ ਆਵਾਂਗੇ, ਲੈ ਤੂੰ ਰੱਸਾ ਫੜ ਤੇ ਬਾਹਰ ਆ ਜਾ। ਕਹਿੰਦੇ ਜੋ ਗੁਰਸਿੱਖਾਂ ਨੇ ਇਹ ਗੱਲ ਆਖੀ ਨਾ, ਭਾਈ ਮੰਝ ਦੀ ਖੂਹ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਕਹਿੰਦੇ ਵੀ ਗੁਰਸਿੱਖੋ, ਇਹ ਸਰੀਰ ਦਾ ਕੀ ਹੈ, ਤਨ ਦੇ ਭਾਂਡੇ ਦਾ ਕੀ ਹੈ, ਇਹਨੂੰ ਤਾਂ ਇੱਕ ਦਿਨ ਫੁੱਟਣਾ ਹੀ ਹੈ। ਗੁਰੂ ਦੇ ਬਚਨ ਦੇ ਵਿੱਚ ਕੋਈ ਭੰਗਣਾ ਨਾ ਪੈ ਜਾਵੇ। ਲੱਕੜਾਂ ਨੂੰ ਹਜੇ ਤੀਕਰ ਮੈਂ ਪਾਣੀ ਨਹੀਂ ਲੱਗਣ ਦਿੱਤਾ, ਉੱਪਰ ਨੂੰ ਗਾਸੀ ਬੈਠਾ। ਮੇਰੇ ਗੁਰੂ ਦਾ ਬਚਨ ਆ ਵੀ ਸੁੱਕੀਆਂ ਲੱਕੜਾਂ ਇਹ ਤੂੰ ਗੁਰੂ ਦੇ ਲੰਗਰ ਵਿੱਚ ਲੈ ਕੇ ਆਉਣੀਆਂ, ਪਹਿਲਾਂ ਲੱਕੜਾਂ ਬਾਹਰ ਕੱਢੋ, ਮੇਰੇ ਤਨ ਦਾ ਕੀ ਹੈ, ਜਾਂਦਾ ਤਾਂ ਜਾਵੇ। ਜਦੋਂ ਇਹ ਗੱਲ ਸੁਣੀ ਨਾ ਗੁਰੂ ਅਰਜਨ ਦੇਵ ਜੀ ਮਹਾਰਾਜ, ਕਿਉਂ ਉੱਚੀ ਬੋਲੇ ਨਾ, ਆਵਾਜ਼ ਦੇ ਵਿੱਚੋਂ ਖੂਹ ਵਿੱਚੋਂ ਆਈ। ਗੁਰੂ ਅਰਜਨ ਦੇਵ ਜੀ ਮਹਾਰਾਜ ਰੱਸੇ ਦਾ ਜਦੋਂ ਬਾਹਰ ਖਿੱਚਿਆ ਨਾ ਗੁਰਸਿੱਖ ਨੂੰ, ਆਪ ਵੀ ਰੱਸੇ ਦੇ ਨਾਲ ਲੱਗ ਕੇ ਬਾਹਰ ਖਿਚਾਇਆ। ਗਾਰੇ ਨਾਲ ਲਿਬੜੇ ਹੋਏ ਭਾਈ ਮੰਝ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗਲਵੱਕੜੀ ਦੇ ਵਿੱਚ ਲੈ ਲਿਆ। ਕਹਿੰਦੇ ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਮੰਝ ਗੁਰੂ ਕਾ ਬੋਹਿਥਾ, ਕਹਿੰਦੇ ਵੀ ਇਹ ਜਹਾਜ਼ ਹੈ, ਤੂੰ ਮੰਝ ਤੇਰਾ ਜਿਹੜਾ ਜੀਵਨ ਆ ਨਾ, ਇਹ ਜਹਾਜ਼ ਹੈ, ਜਿਹੜਾ ਵੀ ਤੇਰੀ ਸਾਖੀ ਸੁਣੂਗਾ, ਕਹਿੰਦੇ ਉਹਦਾ ਜੀਵਨ ਪਰ ਅੰਦਰ ਗੁਰਸਿੱਖ ਦਾ, ਗੁਰਸਿੱਖੀ ਦਾ ਪਿਆਰ ਪੈਦਾ ਹੋ ਜਾਊਗਾ, ਸਪਿਰਟ ਪੈਦਾ ਹੋ ਜਾਊਗਾ, ਇਹ ਅੰਦਰ ਅੰਦਰ ਬਹੁਤ ਵੱਡੀ ਭਗਤੀ ਵਾਲਾ ਰੂਪ ਬਣ ਜਾਊਗਾ। ਇਹ ਭਾਈ ਮੰਝ ਦੇ ਜੀਵਨ ਵਿੱਚੋਂ ਆਖੀ। ਗੁਰੂ ਦੇ ਸ਼ਬਦ ਵਿੱਚ ਪਿਆਰੋ ਹਉਮੈ ਗੱਲ ਨਹੀਂ ਹੁੰਦੀ ਮਨੁੱਖ ਦੀ। ਅਸੀਂ ਕਿੰਨੇ ਕੁ ਗੁਰੂ ਦੇ ਸ਼ਬਦ ਨੂੰ ਕਮਾਉਣੇ ਆ ਭਾਈ? ਆਪਣੇ ਅੰਦਰ ਝਾਤ ਮਾਰ ਕੇ ਵੇਖਿਓ, ਆਪਾਂ ਮੈਂ ਵੀ ਵਿੱਚ ਹੀ ਐ, ਵੀ ਅਸੀਂ ਕਿੰਨੇ ਕੁ ਗੁਰੂ ਦੇ ਸ਼ਬਦ ਨੂੰ ਆਪਦੀ ਜ਼ਿੰਦਗੀ ਵਿੱਚ ਕਮਾ ਰਹੇ ਹਾਂ। ਕਿ ਅੱਖਾਂ ਨੂੰ ਕੰਟਰੋਲ ਕੀਤਾ, ਕਿ ਜ਼ਬਾਨ ਨੂੰ ਮਾੜਾ ਬੋਲਣ ਤੋਂ ਕੰਟਰੋਲ ਕੀਤਾ, ਕਿ ਕੰਨਾਂ ਨੂੰ ਮਾੜੀ ਨਿੰਦਿਆ ਚੁਗਲੀ ਸੁਣਨ ਤੋਂ ਕੰਟਰੋਲ ਕੀਤਾ? ਭਾਈ ਜੋ ਗੁਰੂ ਕਹਿੰਦਾ ਹੈ ਵੀ ਨਿੰਦਾ ਭਲੀ ਕਿਸੇ ਕੀ ਨਾਹੀ, ਚੁਗਲ ਨਿੰਦਕ ਭੂਖੇ ਰੁਲ ਮੋਏ। ਚੁਗਲੀਆਂ ਤਾਂ ਅਸੀਂ ਤਾਂ ਪੈਰ ਪੈਰ ਤੇ ਬਹਿ ਮੂੰਹ ਮੂੰਹ ਜੋੜ ਕੇ ਗੱਲਾਂ ਕਰਦਾ ਚੰਦਰਾ ਮਨ, ਚੁਗਲੀਆਂ ਕਰਨੀਆਂ ਲੋਕਾਂ ਦੀਆਂ। ਇਹ ਮਨ ਨੇ ਤਾਂ ਛੱਡਿਆ ਨਹੀਂ। ਗੁਰੂ ਜੀ ਕਹਿੰਦੇ ਲਬ ਲੋਭ ਅਹੰਕਾਰ ਚੁੱਕਾ, ਸਤਿਗੁਰੂ ਭਲਾ ਭਾਇਆ। ਹੁਣ ਸਤਿਗੁਰੂ ਨੂੰ ਚੰਗਾ ਲੱਗਣ ਲੱਗ ਗਿਆ, ਭਾ ਗਿਆ ਗੁਰੂ ਨੂੰ। ਕਹਿੰਦੇ ਕਹੈ ਨਾਨਕ ਜਿਸ ਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਕਹਿੰਦੇ ਭਾਈ ਇਹ ਅੰਮ੍ਰਿਤ ਮਈ ਜਲ, ਪਰਮਾਤਮਾ ਦਾ ਨਾਮ ਜਲ, ਇਹ ਮੈਂ ਆਪਣੇ ਗੁਰੂ ਤੋਂ ਪਾ ਲਿਆ, ਜਦੋਂ ਮੇਰੇ ਉੱਤੇ ਸਤਿਗੁਰੂ ਜੀ ਖੁਸ਼ ਹੋਏ। ਕਹੈ ਨਾਨਕ ਜਿਸ ਨੂੰ ਆਪ ਤੁਠਾ, ਉਹ ਆਪ ਹੀ ਕਹਿੰਦੇ ਤੁਠਾ ਤਰੁੱਠਾ ਹੋ ਕੇ ਨਾ, ਖੁਸ਼ ਹੋ ਕੇ ਆਪਣੀ ਭਗਤੀ ਆਪ ਹੀ ਲਾਉਂਦਾ ਜੀ ਪਰਮਾਤਮਾ।
ਕਈਆਂ ਨੂੰ ਉਹ ਗੁਣਾਂ, ਜਿਹੜੇ ਗੁਣਵਾਨ ਹੁੰਦੇ ਆ, ਉਹਨਾਂ ਤੋਂ ਗੁਣ ਖੋਹ ਵੀ ਲੈਂਦਾ ਹੈ, ਤੇ ਕਈਆਂ ਨੂੰ ਜਿਹੜੇ ਵਿਚਾਰੇ ਨਿਰਗੁਣ ਹੁੰਦੇ ਆ, ਉਹਨਾਂ ਨੂੰ ਗੁਣ ਦੇ ਵੀ ਦਿੰਦਾ ਪਿਆਰਿਓ। ਆਪਾਂ ਵੇਖਦੇ ਹਾਂ ਸੰਸਾਰ ਵਿੱਚ ਬਹੁਤ ਐਸੇ ਲੋਕ ਹੈ ਜਿਹੜੇ ਚੰਗੇ ਪਾਸੇ ਚੱਲਦੇ ਚੱਲਦੇ ਮਾੜੇ ਪਾਸੇ ਲੱਗ ਗਏ, ਤੇ ਜਿਹੜੇ ਮਾੜੇ ਪਾਸੇ ਸੀ, ਐਂ ਜਮਾਂ ਦਿਨ ਰਾਤ ਸ਼ਰਾਬਾਂ ਪੀਣ ਵਾਲੇ ਸੀ, ਉਹ ਚੰਗੇ ਭਗਤ ਬਣ ਗਏ, ਗੁਰੂ ਘਰ ਆਉਣ ਲੱਗ ਗਏ ਨਿੱਤ। ਤੇ ਕਈਆਂ ਨੂੰ ਮਾੜੇ ਪਾਸੇ ਲਾ ਦਿੰਦਾ। ਸੋ ਭਾਈ ਇਸੇ ਗੁਰੂ ਕੋਲ ਆਪਾਂ ਕੁਰਬਾਨ ਜਾਈਏ, ਜਿਹੜੇ ਗੁਰੂ ਨੇ ਸਾਡੇ ਜੀਵਨ ਨੂੰ ਸੋਹਣਾ ਬਣਾ ਦੇਣਾ ਹੈ ਭਾਈ, ਬਹੁਤ ਸੋਹਣਾ ਜੀਵਨ ਬਣਾ ਦੇਣਾ ਗੁਰੂ ਨੇ ਘੜ ਘੜ ਕੇ। ਕਿਉਂ? ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਇਸ ਗੁਰੂ ਦੇ ਗਿਆਨ ਦੇ ਵਿੱਚ ਤੇਰੀ ਸੁਰਤੀ, ਤੇਰੀ ਮੱਤ, ਤੇਰੀ ਬੁੱਧੀ ਗੁਰੂ ਕਹਿੰਦੇ ਘੜੀ ਜਾਣੀ ਹੈ ਭਾਈ ਗੁਰੂ ਕੋਲੇ। ਇਹ ਗੁਰੂ ਕੋਲੇ ਘੜਨੀ ਆਪਾਂ ਭਾਈ, ਜਿਵੇਂ ਮਿਸਤਰੀ ਵੀਰ ਲੱਕੜ ਨੂੰ ਘੜ ਕੇ, ਲੋਹਾਰ ਵੀਰ ਲੋਹੇ ਨੂੰ ਘਣ ਦੀਆਂ ਸੱਟਾਂ ਲਾ ਲਾ ਕੇ, ਸੁਨਾਰ ਵੀਰ ਸੋਨੇ ਨੂੰ ਸੋਹਣਾ ਬਣਾ ਦਿੰਦਾ ਮੈਲ ਕੱਢ ਕੇ, ਇਵੇਂ ਜਿਵੇਂ ਸਾਡਾ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣਾ ਸਾਰਿਆਂ ਦਾ ਸਰਬ ਸਾਂਝਾ ਗੁਰੂ, ਕੋਈ ਇਹਦੇ ਵਿੱਚ ਜਾਤ, ਮਜ਼ਹਬ, ਧਰਮ ਕੋਈ ਮਤਲਬ ਨਹੀਂਗਾ। ਇਹਨੇ ਵੀ ਸਾਡੇ ਜੀਵਨ ਦੇ ਵਿੱਚੋਂ ਜੋ ਮੈਲ ਵੜੀ ਪਈ ਹੈ ਨਾ, ਇਹ ਬਾਹਰ ਕੱਢ ਦੇਣੀ ਹੈ। ਇਹ ਗਿਆਨ ਦੇ ਹਥੌੜੇ ਨਾਲ ਫਿਰ ਗੁਰੂ ਨੇ ਸੱਟਾਂ ਲਾ ਲਾ ਕੇ ਇਸ ਨੂੰ ਸੋਹਣਾ ਬਣਾ ਦੇਣਾ ਹੈ ਭਾਈ। ਸੋ ਆਪਣੇ ਜੀਵਨ ਦੇ ਵਿੱਚ ਗੁਰੂ ਦੇ ਗਿਆਨ ਨੂੰ ਕਮਾਈਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀਏ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।